ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਇੱਕ ਛੋਟਾ ਜਿਹਾ ਬਲੌਗ ਬਣਾਇਆ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗਾ ਜੀ। ਅੱਜ ਵਾਲਾ ਬਲੌਗ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਆਪਾਂ ਹੋਰ ਵੀ ਬਲੌਗ ਲੈ ਕੇ ਆਇਆ ਕਰਾਂਗੇ ਜੀ। ਜੇ ਤੁਸੀਂ ਇਸ ਬਲੌਗ ਨੂੰ ਪਸੰਦ ਕਰੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅੱਜ ਆਪਾਂ ਆਏ ਸੀ ਜੀ ਡੇਰਾ ਬਾਬਾ ਕਿਸ਼ਨ ਦਾਸ ਜੀ, ਪਿੰਡ ਦੁੰਨੇਵਾਲਾ ਜੀ। ਇਹ ਸੰਗਤ ਦੇ ਕੋਲੇ ਹੈ ਜੀ ਪਿੰਡ ਤੇ ਬਹੁਤ ਹੀ ਵੱਡਾ ਡੇਰਾ ਹੈ ਜੀ। ਇੱਥੇ ਅਖੰਡ ਪਾਠਾਂ ਦੀ ਲੜੀ ਖੁੱਲ੍ਹੀ ਹੋਈ ਹੈ ਜੀ। 161 ਅਖੰਡ ਪਾਠਾਂ ਦੀ ਲੜੀ ਹੈ ਜੀ ਤੇ 1 ਅਗਸਤ ਤੋਂ ਇਹ ਲੜੀ ਖੁੱਲ੍ਹੀ ਹੋਈ ਹੈ ਜੀ। 30 ਨਵੰਬਰ ਨੂੰ ਇਹਦੀ ਸਮਾਪਤੀ ਹੈ ਜੀ। ਬਹੁਤ ਵੱਡਾ ਡੇਰਾ ਹੈ ਜੀ। ਬਹੁਤ ਮਾਨਤਾ ਜੀ ਇਸ ਡੇਰੇ ਦੀ ਤੇ ਇੱਥੇ ਲਗਾਤਾਰ ਹੀ ਅਖੰਡ ਪਾਠਾਂ ਦੇ ਭੋਗ ਪੈਂਦੇ ਆ ਜੀ। ਰੋਜ਼ ਹੀ ਅਖੰਡ ਪਾਠਾਂ ਦੇ ਭੋਗ ਪੈਂਦੇ ਆ। ਆਪਾਂ ਦਰਸ਼ਨ ਕਰਨ ਆਏ ਸੀ ਜੀ, ਮੱਥਾ ਟੇਕਣ ਆਏ ਸੀਗੇ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਇੱਥੇ ਆ ਕੇ। ਸਾਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ ਜੀ, ਵਧੀਆ ਲੱਗਿਆ ਇੱਥੇ ਆ ਕੇ। ਤੇ ਆਪਾਂ ਹੁਣ ਚੱਲੇ ਸੀ ਜੀ ਵਾਪਸ ਆਪਣੇ ਘਰ ਨੂੰ। ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਹਰ ਕੋਈ ਕਹਿੰਦਾ ਵੀ ਅਸੀਂ ਉਹਦੇ ਤੋਂ ਅੱਗੇ ਨਿਕਲ ਜਾਈਏ, ਅਸੀਂ ਉਹਦੇ ਤੋਂ ਅੱਗੇ ਨਿਕਲ ਜਾਈਏ ਜੀ। ਕੋਈ ਵੀ ਰੁਕਣਾ ਨਹੀਂ ਚਾਹੁੰਦਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਆਪਣੇ ਘਰੇ ਜਾ ਰਹੇ ਸੀ ਜੀ। ਤੇ ਇੱਥੇ ਆਪਾਂ ਆਪਣੇ ਘਰੇ ਆ ਗਏ ਜੀ। ਤੇ ਆਪਣਾ ਛੋਟਾ ਜਿਹਾ ਡੋਗੀ ਹੈ ਜੀ ਆਪਣੇ ਕੋਲੇ ਰੱਖਿਆ ਹੋਇਆ ਤੇ ਉਹ ਆਪਣੀ ਵੇਟ ਕਰਦਾ ਰਹਿੰਦਾ ਵੀ ਕਦੋਂ ਆਉਣਗੇ, ਕਦੋਂ ਆਉਣਗੇ। ਇੱਥੇ ਆਪਾਂ ਨੂੰ ਡੇਰੇ 'ਚੋਂ ਜਲੇਬੀਆਂ ਵੀ ਦਿੱਤੀਆਂ ਸੀ ਜੀ। ਤੇ ਦੇਖੋ ਕਿੰਨਾ ਇਹਨੂੰ ਐਂ ਰਹਿੰਦਾ ਵੀ ਮੈਂ ਵੀ ਨਾਲ ਜਾਣਾ ਹੁੰਦਾ ਹਰੇਕ ਜਗ੍ਹਾ। ਫਿਰ ਇਹਨੂੰ ਆ ਕੇ ਬਹੁਤ ਜ਼ਿਆਦਾ ਇਹ ਪਿਆਰ ਕਰਦਾ ਜੀ ਸਾਨੂੰ। ਤੇ ਫਿਰ ਆਪਾਂ ਗਏ ਸੀ ਜੀ ਮਾਰਕੀਟ। ਆਪਣੇ ਮਾਰਕੀਟ ਦੇ ਬਹੁਤ ਕੰਮ ਪੈਂਡਿੰਗ ਪਏ ਸੀ ਜੀ। ਦੀਵਾਲੀ ਕਰਕੇ ਅਸੀਂ ਪਿੰਡ ਚਲੇ ਜਾਂਦੇ ਹੁੰਦੇ ਹਾਂ ਤੇ ਦੀਵਾਲੀ 'ਤੇ ਪਿੰਡ ਜਾਣ ਕਰਕੇ ਫਿਰ ਉੱਥੇ ਕਾਫੀ ਦਿਨ ਲੱਗ ਗਏ ਸਾਨੂੰ ਤੇ ਕਾਫੀ ਕੰਮ ਆਪਣੇ ਪੈਂਡਿੰਗ ਪਏ ਸੀ ਜੀ। ਲੈਸਾਂ, ਦੁਪੱਟੇ ਵਗੈਰਾ ਸਾਰਾ ਕੁਝ ਆਪਣਾ ਪੈਂਡਿੰਗ ਪਿਆ ਸੀ ਜੀ। ਫਿਰ ਆਪਾਂ ਮਾਰਕੀਟ ਆ ਗਏ ਤੇ ਉੱਥੋਂ ਫਿਰ ਮੈਂ ਸਾਰਾ ਆਪਣਾ ਸਮਾਨ ਜਿਹੜਾ ਜਿਹੜਾ ਮੈਨੂੰ ਚਾਹੀਦਾ ਸੀ ਜੀ, ਤੇ ਫਿਰ ਆਪਾਂ ਉੱਥੋਂ ਲਿਆ। ਤੇ ਮਾਰਕੀਟ ਦੇ ਵਿੱਚ ਦੇਖੋ ਜੀ ਕਿੰਨਾ ਰਸ਼ ਹੈ, ਬਹੁਤ ਜ਼ਿਆਦਾ ਰਸ਼ ਹੈ ਜੀ। ਤੇ ਅੱਗੇ ਆਟੋ ਵੀ ਨਹੀਂ ਜਾਂਦਾ ਸੀ ਜੀ ਫਿਰ ਉੱਥੇ ਆਪਾਂ, ਕਿਉਂਕਿ ਗਲੀਆਂ ਬਹੁਤ ਜ਼ਿਆਦਾ ਭੀੜੀਆਂ ਹੁੰਦੀਆਂ ਜੀ। ਫਿਰ ਮੈਂ ਉੱਥੋਂ ਉਤਰ ਕੇ ਪੈਦਲ ਹੀ ਚੱਲ ਪਈ ਸੀਗੀ ਜੀ ਦੁਕਾਨ ਵੱਲ। ਤੇ ਤੁਸੀਂ ਉੱਥੋਂ ਮੈਂ ਲਾਈਨਿੰਗ ਵੀ ਲੈਣੀ ਸੀਗੀ ਤੇ ਨਾਲੇ ਦੁਪੱਟਿਆਂ ਦੀਆਂ ਲੈਸਾਂ ਲੈਣੀਆਂ ਸੀ, ਦੁਪੱਟੇ ਲੈਣੇ ਸੀ ਜੀ।
ਤੇ ਆਪਾਂ ਦੁਕਾਨ ਤੇ ਆ ਕੇ ਲਾਈਨਿੰਗ ਲਈ ਜੀ ਨਾਲੇ ਤਾਂ, ਤੇ ਨਾਲੇ ਆਪਾਂ ਇੱਥੇ ਕੁਝ ਪੀਸ ਦੇਖੇ। ਦੇਖੋ ਤੁਸੀਂ, ਫੈਂਡੀ ਸਿਲਕ ਦੇ ਇੰਨਾ ਟਰੈਂਡ ਹੋਇਆ ਪਿਆ ਜੀ, ਬਹੁਤ ਜ਼ਿਆਦਾ ਫੈਂਡੀ ਸਿਲਕ ਦੇ ਪੀਸ ਪਏ ਸੀ ਜੀ। ਅਲੱਗ-ਅਲੱਗ ਤਰ੍ਹਾਂ ਦੇ ਕਰਸ਼ ਕਾਟਨ ਦੇ, ਕਰਸ਼ ਦੇ, ਕਰਸ਼ ਸਿਲਕ ਦੇ, ਬਹੁਤ ਤਰ੍ਹਾਂ ਦੇ ਪੀਸ ਆਪਾਂ ਉੱਥੇ ਦੇਖੇ ਜੀ। ਤੇ ਆਪਾਂ ਆਪਣਾ ਸਮਾਨ ਲੈ ਕੇ ਆਪਾਂ ਆਪਣੀ ਵਰਕਸ਼ਾਪ ਤੇ ਆ ਗਏ ਸੀ ਜੀ। ਉੱਥੇ ਆਪਣਾ ਇਹ ਲਹਿੰਗਾ ਰੈਡੀ ਹੋ ਰਿਹਾ ਜੀ। ਤੇ ਤੁਸੀਂ ਦੇਖੋ ਜੀ, ਇਹ ਪੂਰਾ ਲਹਿੰਗਾ 16 ਕਲੀਆਂ ਦਾ ਇਹ ਲਹਿੰਗਾ ਹੈ ਜੀ। ਸਾਰੇ ਦੇ ਉੱਪਰ ਮੋਰ ਵਾਲਾ ਇਹਦੇ ਡਿਜ਼ਾਈਨ ਬਣੂਗਾ ਜੀ। ਇਹ ਹਜੇ ਬਣ ਰਿਹਾ ਜੀ। ਤੇ ਫਿਰ ਆਪਾਂ ਆਪਣੇ ਘਰੇ ਆ ਗਏ ਜੀ। ਤੇ ਰਿਕਸ਼ਾ ਵਾਲਾ ਇੰਨੀ ਤੇਜ਼ ਜ਼ਿਆਦਾ ਰਿਕਸ਼ਾ ਚਲਾਉਂਦਾ ਜੀ, ਕੋਈ ਖੱਡੇ ਨਹੀਂ ਦੇਖਦਾ, ਧੂੰਆਂ ਲਾ ਦਿੰਦੇ ਆ ਜੀ ਰਿਕਸ਼ੇ ਵਾਲੇ। ਇੰਨਾ ਜ਼ਿਆਦਾ ਤੇਜ਼ ਚਲਾਉਂਦੇ ਆ ਜੀ, ਐਂ ਮਾਰਦੇ ਆ ਚਲਾ ਚਲਾ ਕੇ, ਤੇ ਧੂੰਹ ਦੁਖਣ ਲੱਗ ਜਾਂਦੀ ਹੈ ਰਿਕਸ਼ੇ ਦੇ ਉੱਤੇ ਬਹੁਤ। ਮੈਨੂੰ ਹਨੇਰਾ ਹੀ ਹੋ ਗਿਆ ਸੀਗਾ ਜੀ, ਕਿਉਂਕਿ ਨਾ ਸ਼ਾਮ ਦਾ ਟਾਈਮ ਬਹੁਤ ਜਲਦੀ ਹੋ ਜਾਂਦਾ ਜੀ ਅੰਧੇਰਾ। ਤੇ ਇੱਥੇ ਆਪਾਂ ਕੁਛ ਸਮਾਨ ਲੈਣਾ ਸੀਗਾ, ਦੁੱਧ ਵਗੈਰਾ ਖਤਮ ਹੋਇਆ ਪਿਆ ਸੀਗਾ। ਵੈਸੇ ਤਾਂ ਅਸੀਂ ਜਿੱਦੇ ਪਿੰਡੋਂ ਆਏ ਸੀ, ਅਸੀਂ ਉੱਦੇ ਲੈ ਆਏ ਸੀਗੇ, ਤੇ ਫਿਰ ਵੀ ਥੋੜ੍ਹਾ ਖਤਮ ਹੋ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਲਈ ਚੱਲਾਂ, ਤੇ ਫਿਰ ਆਪਾਂ ਘਰੇ ਆ ਗਏ।